ਹੈਂ ਆ ਯੂਟਿਊਬਰਾਂ ਵੱਲੋਂ
ਲੈ ਫੜੀ ਉਰੇ ਮੜਾ ਜਾ
ਆ ਜਾਓ ਬਾਈ ਆ ਜਾਓ
ਲਿਆਓ ਜੀ ਲਿਆਓ ਹੋ ਜੋ ਮੂਰੇ YouTube
ਖੜ ਜਾ ਸਿੱਧਾ ਜਿਹਾ ਕਰ ਲੈ ਬਾਈ ਸਿੱਧਾ ਕਰ ਦੋ
ਆ ਜਾ ਸਤਨਾਮ ਫੜਾਇਆ ਮੜਾ
ਲੈ ਮੈਨੂੰ ਫੜਾ
ਮਗਰ ਪਾਣੀ ਵੀ ਪਾਉਂਦੇ ਆ ਮੁੰਡੇ ਥੋੜਾ ਥੋੜਾ
ਆ ਮੋਬਾਈਲ ਫੜਾ ਦੇ ਕਿਤੇ
ਅੱਛਾ ਜੀ ਬਾਅਦ ਚ ਪਾਣੀ
ਇੱਕ ਛੱਡ ਕੇ ਲਾਉਣਾ ਸੀ ਆਪਾਂ ਨੇ ਬਾਈ ਇੱਕ ਛੱਡ ਕੇ ਲਾਉਣਾ
ਬਸ ਬਸ ਜੀ ਬਸ ਬਸ ਜੀ ਆ ਜਾਓ ਜੀ
ਬਾਈ ਬਾਈ
ਠੀਕ ਹੈ ਜੀ
ਜਿਹੜਾ ਮਰਜ਼ੀ ਲਾ ਲਓ
ਉਹ
ਮਨਜਿੰਦਰ ਉਰੇ ਆ
ਆ ਜੀ
ਮੈਂ ਦਿਖਾ ਦੇਣ ਕਿਹੜਾ
ਆ ਬਾਈ ਤੋਂ ਮੋਬਾਈਲ ਫੜ ਮੜਾ ਜਾ ਕਿਹੜਾ ਲਾਵਾਂਗੇ ਆਈ ਲਾ ਆਈ ਲਾ ਛੋਟਾ ਦਰਖਤ ਲਾ ਦੇ ਕੋਈ ਰਵੀ ਆ ਨਾ
ਗਾਹਾਂ ਹੋ ਜਾਂਦੇ ਆ ਉਰੇ ਆ ਜਾਓ ਉਰੇ ਉਰੇ ਪਾ ਦੋ
YouTuber RGK TV Kanakwal TV
ਹੂੰ
ਉਰੇ ਆ ਜਾਓ
Raju kanakwalia
ਇਹ ਚਲਾਉਣਾ ਕਹਿੰਦੇ ਆਰਜੀ ਕੇ ਟੀਵੀ
ਉਹਨਾਂ ਵੱਲੋਂ ਲਗਾਇਆ ਜਾ ਰਿਹਾ ਹੈ ਪੌਦਾ।
ਇਹ ਚ ਆਵਾਜ਼ ਉਤਰੀ ਚ ਨਹੀਂ ਆਉਂਦੀ ਆਵਾਜ਼ ਤਾਂ ਫਿਰ ਆਉਂਦੀ ਨਹੀਂ ਕੀ ਫਾਇਦਾ ਹੋਰ ਮੈਂ ਤਾਂ ਲਾ ਫਿਰ
ਬਸੋ।
ਆ ਜਾ ਸਤਨਾਮ ਸਤਨਾਮ
ਸਾਡੇ YouTuber ਵੀਰ
ਆ ਬਾਈ ਨੂੰ ਲੈ ਲੈ ਨਾਲ ਰਾਜੂ
ਆ ਜੀ ਆ ਬਾਈ ਨਾਲ
ਹਾਂਜੀ
ਬਾਈ ਨਾਲ ਲੈ ਲੈ
ਆਰਜੀਕੇ ਟੀਵੀ
ਆ ਜਾਓ
ਲਓ ਜੀ
ਕਣਕਵਾਲ ਟੀਵੀ ਅਤੇ Raju kanakwalia ਵੱਲੋਂ
ਇਹ ਭਾਈ ਜੋ ਆਪਾਂ ਨੂੰ ਖਬਰਾਂ ਪਹੁੰਚਾਉਂਦੇ ਨੇ ਆਪਣੇ ਤੱਕ ਮੀਡੀਆ ਵਾਲੇ ਤੇ ਉਹਨਾਂ ਵੱਲੋਂ ਸੋਸ਼ਲ ਮੀਡੀਆ ਵਾਲੇ ਬੱਲਿਆਂ ਵੱਲੋਂ YouTuber ਨੇ ਜਿਹੜੇ ਆਪਣੇ ਭਗਵਾਨ ਇਹਨਾਂ ਨੂੰ ਚੜ੍ਹਦੀ ਕਲਾ ਰੱਖੇ ਹੋਰ ਤਰੱਕੀਆਂ ਬਖਸ਼ੇ ਵਧੀਆ ਪ੍ਰਚਾਰ ਕਰਨ ਵਧੀਆ ਤਰੱਕੀ ਕਰਨ ਇਹਨਾਂ ਦੇ ਨਾਂ ਦਾ ਬੂਟਾ ਜੀ ਇਹ ਇਹਦੇ ਵੀ ਦੋ ਨਾਰੇ ਲਾਉਣੇ ਆ ਜੀ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਰੁੱਖ ਲਗਾਓ
ਸੋਸ਼ਲ ਮੀਡੀਆ।
ਭਵਿੱਖ ਬਚਾਓ ਭਵਿੱਖ ਬਚਾਓ
ਰੁੱਖ ਲਗਾਓ ਟੀਮ ਆਗਾਜ ਟੀਮ ਆਗਾਜ
ਫੋਟੋ ਕਰ ਦਿਓ ਬਾਈ ਇੱਕ ਮੜੀ ਜੀ
ਆ ਲਓ ਲਓ ਜੀ
ਫੋਟੋ ਕਿੱਥੋਂ ਹੋਊਗੀ ਕੀ ਆ
ਆ ਇੱਥੋਂ ਬਸ ਐਂ ਦੱਬ ਦੇ ਇੱਧਰਲਾ ਬਟਨ ਹਾਂ
ਕਰਤਾ ਦਿੱਤਾ ਇਹਦੇ ਵਾਲੇ ਤਾਂ ਮੈਨੂੰ ਦੀਂਦਾ ਨਹੀਂ
ਕੀ ਤੁਹਾਡਾ ਕੌਣ ਹੈ?
ਇਹਦੇ ਵਾਲੇ ਤੇ ਨਹੀਂ ਹੋਣੀ ਇਹਦੀ ਹੋ।
ਅੱਛਾ